ਮਾਨ ਜੋ ਗੈਸਸਿਸ ਵੀ ਸਾਫ਼ ਗਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ 15 ਅਗਸਤ ਦਾ ਤਿਹਾੜਾ ਆ ਰਿਹਾ ਹੈਗਾ ਲੋਕਾਂ ਦੀ ਸੁਰੱਖਿਆ ਵਾਸਤੇ ਅਸੀਂ ਜਿਹੜਾ ਹੈਗਾ ਇਹ ਫਲੈਂਗ ਮਾਰਚ ਤੇ ਜਗਾ ਜਗਾ ਜਿਹੜੀ ਅਸੀਂ ਚੈਕਿੰਗ ਕਰ ਰਹੇ ਆ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਲੋਕਾਂ ਨੂੰ ਨਾਲ ਇਹ ਵੀ ਹਦਾਇਤ ਕਰ ਰਹੇ ਆ ਕਿ ਜੇ ਕੋਈ ਤੁਹਾਨੂੰ ਨਿਵਾਸ ਕੀਤੀ ਜਾਂ ਕੋਈ ਐਦਾਂ ਦੀ ਲੱਗਦੀ ਹੈ ਤੇ ਸਾਨੂੰ ਇਨਫੋਰਮੇਸ਼ਨ ਜਿਹੜੀ ਉਹ ਦਿੱਤੀ ਜਾਵੇ ਇਹ ਸਾਡੀ ਰਾਤ ਨੂੰ ਨਾ ਕੇ ਨੇ ਤੇ ਦਿਨੇ ਵੀ ਆ ਕਿ ਜਿਵੇਂ ਸਾਡੇ ਜਿਹੜੇ ਸਿਵਲ ਡ੍ਰਾਸਟ ਦੇ ਵਿੱਚ ਵੀ ਤਾਂ ਜਿੰਨੇ ਫਾਰਮ ਦੇ ਇਸ ਵੀ ਜਿਹੜੇ ਸਾਡੇ ਆ ਵੱਖ-ਵੱਖ ਜਗ੍ਹਾ ਤੇ ਲੱਗੇ ਜਿਹੜੇ ਲਗਾ ਰਹੇ ਸਰਵਾਸੀਆਂ ਨੂੰ ਮੇਰੀ ਇਹ ਹੀ ਬੇਨਤੀ ਆ ਕਿ ਬੜੀ ਅਮਨ ਆ ਸ਼ਾਂਤੀ ਦੇ ਨਾਲ ਜਿਹੜੀ ਹੈਗੀ 15 ਅਗਸਤ ਦਾ ਤਿਹਾੜ ਜਿਹੜਾ ਖੁਸ਼ੀਆਂ ਨਾਲ ਮਨਾਓ ਖੁਸ਼ੀਆਂ ਦੇ ਨਾਲ ਮਨਾਓ ਅਸੀਂ ਤੁਹਾਡੀ ਸੁਰੱਖਿਆ ਵਾਸਤੇ ਵਚਨਬੰਦਾ ਦਿਨ ਤੇ ਰਾਤ ਜੋ ਐਸਐਸਪੀ ਸਾਹਿਬੀਆਂ ਹਦਾਇਤਾਂ ਦੇ ਤਾ ਅਨੁਸਾਰ ਲੋਕਾਂ ਦੀ ਸੇਵਾ ਵਾਸਤੇ ਅਸੀਂ ਹਾਜ਼ਰ ਆਂ ਉਦੇ ਵਿੱਚ ਥੋੜਾ ਟਾਈਮ ਦਿੱਤਾ ਅਸੀਂ ਮੈਂ ਸਕੂਲਾਂ ਤੇ ਕਾਲਜਾਂ ਵਿੱਚ ਜਾ ਕੇ ਕਰ ਰਹੀ ਹੈਗੀਆਂ ਤੇ ਪਿੰਡਾਂ ਵਿੱਚ ਵੀ ਜਾ ਕੇ ਉਹਨਾਂ ਦੇ ਪੇਰੇ ਉਸ ਨੂੰ ਵੀ ਹਜ਼ਾਇਤ ਕਰ ਰਹੀ ਹੈਗੀਆਂ ਤੇ ਇਹ ਜਿਹੜੇ ਵਹੀਕਲ ਹੈਗੇ 18 ਸਾਲ ਤੋਂ ਘੱਟ ਬੱਚੇ ਆਪਣੇ ਨੂੰ ਨਾਂ ਦੋ ਜਿਹੜੇ ਸਕੂਲਾਂ ਜਾ ਰਹੇ ਉਹ ਸਕੂਲ ਦੀ ਬੱਸ ਜ ਜਾਂ ਉਹ ਖੁਦ ਆਪ ਉਹਨਾਂ ਨੂੰ ਘਰ ਕਿਤੇ ਲੈ ਕੇ ਆਉਣਗੇ